ਆਸੀ ਬੜੀ ਸੀ ਉਦੋਂ ਵੀ ਬਹੁਤ ਜੀ ਇਹ ਹੱਲ ਪਤਾ ਕੀ ਹੋਣਾ ਹੈ ਉਹ ਵੀ ਦਰਿਆਈ ਜ਼ਮੀਨ ਦਰਿਆ ਪਰੇ ਵਗਦਾ ਸੀ ਜੀ ਉਹ ਦੀ ਜ਼ਮੀਨ ਤੋਂ ਪਰਲੇ ਪਾਸੇ ਹਾਂਜੀ ਉਹ ਵਿੱਚ ਉਹ ਮਾਈਨਿੰਗ ਦਾ ਆ ਗਿਆ ਨਾ ਦੇਖੋ ਜਗਲਾਤ ਇਹ ਛੇਲਤਾ ਜਾਵੇ ਨਾ ਉਹ ਵਾਲਾ ਆਹੋ ਰੱਖੋ ਯਾਰ ਸਰ ਆਰਮੀ ਨੇ ਪੋਰ ਬਣਾਏ ਜੇ ਛੇਲਤਾ ਜਾਵੇ ਤੇ ਇਹ ਆ ਲੋਕਾਂ ਨਾਲ ਸਹਿਯੋਗ ਨਾ ਬਣਾਇਆ ਆਓ ਜੀ ਆਓ ਜੀ ਐਕਸ਼ਨ ਸਰ ਬਣਾ ਰਹੇ ਆਂ ਆਓ ਜੀ ਬਾਈ ਜੀ ਹਾਂਜੀ ਵੀਰ ਜੀ ਅੱਜ ਕਰਾਂਗੇ ਤੇ ਹੁਣ ਇਹ ਕੀ ਕਰੋਗੇ ਤੁਸੀਂ ਸਰ ਦੁਬਾਰਾ ਰੀਸਟੋਰ ਕਰਾਂਗੇ ਤੁਸੀਂ ਜਿਹੜੀ ਰੋਗੀ ਹੈ ਜੀ ਤਕਰੀਬਨ ਸਾਰਾ 1.5 ਕਿਲੋਮੀਟਰਾਂ ਦਾ ਤੁਸੀਂ ਖਤਮ ਹੋ ਗਈ ਹੈ ਜੀ ਅੱਜ ਸਿਰਫ ਤੁਮਕੰਦਰ ਆ ਗਈ ਨਹੀਂ ਸਰ ਪਰਾਂ મતલਬ ਖਤਮ ਹੋ ਗਈ ਜੀ ਲੈਂਥ ਜੀ ਲੈਂਥ ਜਿਹੜੀ 1.5 ਕਿਲੋਮੀਟਰ ਖਤਮ ਹੋ ਗਈ ਆਈ ਤਾਂ ਸਾਰਾ 2 ਕਿੱਲੇ ਲੰਗੋਂ ਇਧਰ ਨੂੰ ਆ ਗਈ ਹੈ ਜੀ ਇੱਕ ਵਾਰ ਤਾਂ ਸਾਰਾ ਟੈਂਪੋਰੀ ਪ੍ਰੋਟੈਕਸ਼ਨ ਕਰ ਰਹੇ ਆਂ ਬਰਮ ਅੱਗੇ ਸੜਕ ਨੂੰ ਨਾ ਕੋਰਾ ਲੱਗੇ ਜਦੋਂ ਪਾਣੀ ਫਿਰ ਘਟ ਜਾਂਦਾ ਜੀ ਇਸ ਤੋਂ ਬਾਅਦ ਫਿਰ 1.5 ਕਿਲੋਮੀਟਰ ਤੁਸੀਂ ਦੁਬਾਰਾ ਬਣਾਓਗੇ ਤੁਸੀਂ ਵਾਪਸ ਉੱਥੇ ਲੈ ਜਾਓ ਪਾਣੀ ਦੇ ਬਸ ਹਾਂਜੀ ਪਾਣੀ ਉੱਥ ਉਹਦਾ ਡੈਮ ਤੋਂ ਛੱਡ ਰਿਹਾ ਤੇ ਉਹ ਡੈਮ ਤੋਂ ਪਾਣੀ ਲੈਣਾ ਪਾਣੀ ਕਿੰਨਾ ਘਟ ਰਿਹਾ ਹੁਣ 70000 70000 ਹੈ ਜੀ ਹੁਣ ਤਾਂ ਘਟ ਗਿਆ ਅੱਜ ਅੱਜ ਘਟਾਇਆ ਗਿਆ ਅੱਜ ਘਟਾਇਆ ਗਿਆ ਸਰ ਕੱਲ ਤੱਕ 1.5 ਲੱਖ ਸੀਗਾ ਜੀ ਅੱਜ ਅੱਜ ਸ਼ਾਮ ਤੱਕ ਹੋਰ ਘਟ ਜੂਗਾ ਨਹੀਂ ਅੱਜ ਕਿੰਨਾ ਕੀਤਾ ਨਾ ਅੱਜ ਸਰ 70000 ਕੀਤਾ ਜੀ ਹੁਣ 1.5 ਲੱਖ ਤੋਂ ਹਾਂ 1.5 ਲੱਖ ਤੋਂ 70000 ਘਟਾਇਆ ਜੀ ਸ਼ਾਮ ਤੱਕ ਮਤਲਬ ਉਹਦਾ ਇਫੈਕਟ ਆ ਜੂਗਾ ਘਟ ਜੂਗਾ ਥੋੜੇ ਇੱਥੇ ਬੰਦ ਕੌਣ ਲਾ ਰਿਹਾ ਆਪਣੀ ਲੋਕੀ ਲਾ ਰਿਹਾ ਕਿਵੇਂ ਜਨਤਾ ਦੇ ਸਹਿਯੋਗ ਨਾਲ ਜੀ ਸਾਡੇ ਪਿੰਡਾਂ ਦੇ ਸਹਿਯੋਗ ਨਾਲ ਕੋਈ ਕਮੇਟੀ ਹੈ ਇ ਸਾਡੇ ਇਹ ਡਿਪਾਰਟਮੈਂਟ ਨਾਲ ਜੁੜਨ ਵਾਲੇ ਕੁਝ ਸ਼ਖਸ ਆ। ਹਾਂਜੀ ਹਾਂਜੀ ਇਹ ਆਪਣਾ ਨਾਲੇ ਜੱਥੇਦਾਰ ਵੀ ਹੈ ਜੀ ਸਰਪੰਚ ਪ੍ਰਧਾਨ। ਆ ਦੱਸੋ ਕੀ ਕੀ ਕਿਵੇਂ ਚੱਲ ਰਿਹਾ ਕੋਣ ਕਮੇਟੀ ਆਪਣੇ ਬੰਦੇ ਲਾ ਰਿਹਾ ਕਿਵੇਂ? ਹਾਂਜੀ ਆਪਣੀ ਮਾਝਾ ਕਿਸਾਨ ਸੰਘਰਸ਼ ਕਮੇਟੀ ਦੇ ਮੈਂ ਜ਼ਿਲ੍ਹਾ ਪ੍ਰਧਾਨ ਹਾਂ ਜੀ। ਹਾਂ ਹਾਂ ਅਸੀਂ ਇੱਥੇ ਪਹਿਲੇ ਦਿਨ ਜ਼ੋਰ ਜਤਾ ਲਾ ਕੇ ਸਾਰੇ ਸੰਸਦ ਨੂੰ ਇਕੱਠਾ ਕਰਕੇ ਸ਼ੁਰੂ ਕੀਤਾ। ਤੁਸੀਂ ਕਹੋ ਬਾਬੇ ਸਿੰਘ ਹਾਂ ਤੇ ਫਿਰ ਸਰਸਾ ਸਾਹਿਬ ਵੀ ਆਏ ਸਾਡੀ ਮਦਦ ਤੇ ਵਾਸਤੇ। ਫਿਰ ਹੋਰ ਸੰਸਥਾਵਾਂ ਚ ਮੁਗੇ ਤੋਂ ਬਾਬਾ ਗਰਮੀ ਸਿੰਘ ਉਹਨਾਂ ਸਦੇ ਆਏ। ਅਸੀਂ ਬਣ ਵਾਸਤੇ ਸਾਨੂੰ ਦੱਸਿਆ ਵੀ ਆਹ ਸੁਜੈਸ਼ਨ ਦੇ ਕੇ ਕਹੇ ਵੀ ਆਹ ਤਰੀਕੇ ਨਾਲ ਕੰਮ ਕਰੋ ਖੇਲ ਵਾਲੇ ਦਾ ਪਾਣੀ ਬਹੁਤ ਤੇਜ਼ ਹੈ ਸਪੀਡ ਦੇ ਵਿੱਚ ਇਹ ਬੰਨ ਨਹੀਂ ਬਚ ਸਕਦਾ ਤੁਸੀਂ ਆਪਣਾ ਇਲਾਕਾ ਬਚਾੜੋ ਬੋਰੀਆਂ ਬਾਰੀਆਂ ਲਾ ਕੇ ਕਿਸ ਤਰੀਕੇ ਦੇ ਨਾਲ ਹੁਣ ਸੰਕਟਸਾਰੀ ਲੱਗੀ ਤੇ ਪ੍ਰਸ਼ਾਸਨ ਵੀ ਐਸਡੀਓ ਸਾਹਿਬ ਆਵੇ ਇਹ ਵੀ ਲੱਗੇ ਸਾਨੂੰ ਜਿੱਥੇ ਸਾਥ ਇਹਨਾਂ ਨੂੰ ਸਾਡੀ ਲੋੜ ਹੈ ਇਹਨਾਂ ਨੂੰ ਕਰਦੇ ਆਦੀ ਕਰਦੇ ਪਰ ਤਗਲੇ ਲਾਇਰ ਤੇ ਹੁਣ ਕੰਮ ਚੱਲ ਰਿਹਾ ਸੰਕਟਸਾਰੀ ਪੈ ਗਈ ਇਲਾਕੇ ਨੂੰ ਸਰਕਾਰ ਕੋਲ ਲੈ ਕੇ ਕੰਮ ਦੇਖਣੇ ਕਰ ਰਿਹਾ ਉੱਥੇ ਕੋਥੇ ਆ ਦੇਖੋ ਤੁਸੀਂ ਸਰੀ ਬੋਰੀਆਂ ਸਾਰੇ ਬਣੇ ਹੋਏ ਆ ਜੀ ਦਰਿਆ ਇੱਥੇ ਆ ਗਿਆ ਹੈ ਆ ਦਰਿਆ ਇਹ ਸਪੈਦੇ ਫਟ ਫਟ ਕੇ ਹੀ ਸੁੱਟੇ ਸਾਰੇ ਵਿੱਚ ਤੇ ਬੂਰੀਆਂ ਲਾ ਲਾ ਕੇ ਟੈਂਪੋਰੀ ਕੰਮ ਚ ਰਾਹੇ ਜਿੰਨਾ ਚਿਰ ਉਹ ਜੰਗਲਾਤ ਉਹ ਜਿੰਨਾ ਚਿਰ ਆਜੋ ਅੱਗੇ ਆਜੋ ਕਰਨ ਨੂੰ ਕਰ ਅਮਨ ਆਜੋ ਅੱਗੇ ਇਹ ਬੰਦੇ ਕੰਮ ਕਰ ਰਹੇ ਸਾਰੇ ਜਦ ਤੱਕ ਇਹ ਜੰਗਲਾਤ ਨਹੀਂ ਪੁੱਟੀ ਗਈ ਜੀ ਆਜੋ ਅੱਗੇ ਇਹ ਦਰਿਆੜਾ ਉਹ ਜੰਗਲਾਤ ਦੇ ਨਾਲ ਵਗਦਾ ਹੀ ਜੀ ਹਾਂਜੀ ਅੱਛਾ ਇੱਥੇ ਇੱਕ ਤੁਸੀ ਸੀ ਆ ਬਾਨੀ ਸਾਰੇ ਇਹ ਸਾਰੀ ਖੋਰ ਬੈ ਕੇ ਤੇ ਆ ਇੱਥੇ ਆ ਗਿਆ ਮੇਨ 30 ਫੁੱਟ 35 ਫੁੱਟ ਡੂੰਗਾ ਅਸੀਂ ਕੀਤਾ ਸੀ ਤਾਂ ਉਹ ਬੜਾ ਸਾਰਾ ਪੱਥਰ ਛੋੜਦਾ ਆਦ ਨਹੀਂ ਪੁੱਟੀ ਗਈ ਸਿੱਧਾ ਦਰਿਆ ਪੋਲਾਂ ਨੂੰ ਨਹੀਂ ਹੋਇਆ ਤਾ ਤਾਂ ਕੇ 20 25 ਪਿੰਡ ਜਿਹੜੇ ਖਤਰੇ ਦੇ ਨਿਸ਼ਾਨੇ ਹੇਠਾਂ ਆ ਦਾ ਪਿੰਡ ਸਾਰਾ ਹੀ ਬਹੁਤ ਖ਼ਤਰਨਾਕ ਬਣ ਗਿਆ 12 13 ਘਰ ਹੀ ਹੋਰ ਉੜ ਗਏ ਮੁਸਲਮਾਨ ਬਣ ਗਏ ਬਾਜੀ ਦੀ ਉਹ ਬਾਜੀ ਉਹਨਾਂ ਦੀ ਇੱਕ ਮਸਜਿਦ ਸੀ ਆ ਜਗ੍ਹਾ ਤੇ ਮਸਜਿਦ ਸੀ ਟੁੱਟ ਗਈ ਟੁੱਟ ਗਈ ਹਾਂਜੀ ਇਹ ਬੰਦੇ ਇਹਨਾਂ ਜਿੰਦਾਂ ਕੋਈ ਜੰਗ ਲਾਣੀ ਕੁੜੀ ਕੋਲ ਜੰਗ ਮਸਲਾ ਨਹੀਂ ਹੋਣਾ ਮੈਂ ਹਾਂਜੀ ਪੋਆ ਹਲਕੇ ਚ ਹੈ ਜਮਾ ਪਠਾਨਕੋਟ ਦੇ ਪੋਆ ਪੋਆ ਹਲਕਾ ਪਠਾਨਕੋਟ ਦੇ ਨਾਲ ਜਿੱਥੇ ਰਾਵੀ ਦਰਿਆ ਨਾਲ ਤੁਸੀਂ ਦੇਖਿਆ ਹੋਣਾ ਸਾਰਾ ਇਲਾਕਾ ਰੁੜ ਗਿਆ ਜਿੱਥੇ ਮੈਂ ਖੜਾ ਹਾਂ ਇੱਥੇ ਪੂਰੇ 100 150 ਦੁਕਾਨ ਹੁੰਦੀ ਸੀ ਤੇ ਇਥੇ ਉਹ ਸਾਹਮਣੇ ਗੁਜਰਾ ਦਾ ਉਹ ਡੇਰਾ ਵੀ ਸੀ ਸਾਰਾ ਰੁੜ ਗਿਆ ਤੇ ਮਸਜਿਦ ਵੀ ਸੀ ਇੱਥੇ ਹਾਂਜੀ ਤੇ ਸਾਰਾ ਬਹੁਤ ਵੱਡਾ ਨੁਕਸਾਨ ਹੋਇਆ ਸੋ ਮੈਂ ਲੋਕੀ ਸਾਰੇ ਲੱਗੇ ਆ ਸਾਰੀ ਮੈਂਦ ਕਰ ਰਹੇ ਆ ਹਾਂਜੀ ਤੇ ਦੱਸੋ ਕਿਸੇ ਚੀਜ਼ ਦੀ ਕੋਈ ਲੋੜ ਹੈ ਕਿਵੇਂ ਕਰਨਾ ਹੈ ਤੁਹਾਡੇ ਸਹਿਯੋਗ ਦੀ ਲੋੜ ਹੈ ਤੁਹਾਡੇ ਸਹਿਯੋਗ ਦੀ ਲੋੜ ਹੈ ਜੀ ਜੀ ਤੁਸੀਂ ਦੱਸੋ ਕਿਹੜੀ ਕਿਹੜੀ ਚੀਜ਼ ਦੀ ਲੋੜ ਹੈ ਜਿਹੜੀ ਕਿਸ ਗੱਲ ਹੈ ਤੁਸੀਂ ਜਾਈ ਜਾਗੇ ਵੈਸੇ ਤੁਹਾਨੂੰ ਜਿਹੜੀ ਜਿਹੜੀ ਲੋੜ ਪੈ ਗਈ ਤੁਸੀਂ ਕੋਈ ਨਹੀਂ ਮੈਂ ਜੋ ਇਹਨਾਂ ਦੀ ਲੋੜ ਹੈ ਕਿਸੇ ਚੀਜ਼ ਦੀ ਲੋੜ ਹੋਏ ਹਾਂਜੀ ਹਾਂਜੀ ਤੁਸੀਂ ਮੈਨੂੰ ਦੱਸ ਦਿਓ ਹਾਂਜੀ ਅ ਜ ਤੁਸੀਂ ਇਹ ਹਲਕਾ ਜਾ ਤੁਸੀਂ ਤੁਸੀਂ ਸਾਰੀ ਉਹ ਚੀਜ਼ ਦੀ ਲੋੜ ਹੈ ਲੋੜ ਦੱਸ ਦਿਓ ਮੈਂ ਨਾਲ ਤਰਾ ਭੇਜ ਦੂੰਗਾ ਚੀਕੀ ਰੰਟੀ ਕਰਨੀ ਇਸ ਤੋਂ ਜਿਹੜਾ ਦਰਿਆ ਯੂਕਰਨ ਲੈਂਦਾ ਜੀ ਉਸੇ ਵਰਗੇ ਆ ਸਾਰਾ ਚਪੇੜ ਜਾਂਦਾ ਹੈ ਜੰਗਲਾ ਜਾਨਵਰ ਬਹੁਤ ਜੰਗਲ ਆਵਾਜ਼ ਨਹੀਂ ਇਹ ਲੋਕਲ ਬੰਦਾ ਦੀ ਗੱਲ ਦੁਕਾਨ ਦਾ ਸਰਦੋ ਕੀ ਦਿਖਾ ਤਰੇ ਆ ਦੇ ਵਿੱਚ 20 ਟਿਕਾ ਤੇਰਾ ਦੱਸ ਬੋਲੋ ਸਾਡੇ ਦੋਨੇ ਭਰਾਵਾਂ ਦਾ ਘਰ ਆ ਸਾਹਮਣੇ ਵੱਲ ਦੱਸੋ ਸਾਹਿਬ ਜੀ ਤੋ ਸਾਰਾ ਰੋੜ ਦਾ ਕੋਈ ਸਮਾਨ ਨਹੀਂ ਬਚਿਆ ਕੁਝ ਨਹੀਂ ਬਚਿਆ ਤੇ ਜੇ ਸਿਰ ਜਾਨ ਪਾ ਕੇ ਭੱਜੇ ਜੀ ਉਸਤੋਂ ਜਾਨ ਬੜੀ ਮੁੱਕ ਬਚਾਈ ਉਹਲੇ ਜਲੇ ਪਾਣੀ ਚੱਕਦਾ ਮਾਇਆ ਹਾਟ ਤੇ ਚਾਹ ਪਾਣੀ ਆਇਆ ਚਲੋ ਅਸਾ ਦੀਵਾਨਾ ਸਾਰਾ ਸਮਾਨ ਲੋ ਗਿਆ ਅਸਰੇ ਹੁਣ ਕਿੱਧਰ ਚਲੇਗੇ ਉਹ ਇਹ ਤਾਂ ਲੱਗਦਾ ਰਹ ਰਹੇ ਰਹੇ ਇੱਥੇ ਕੋਈ ਨਹੀਂ ਜਾ ਰਿਹਾ ਤੇ ਕੰਮਾ ਬੋਲਾ ਪਿੰਡ ਉਹ ਬਿਲਕੁਲ ਜਮੀਨਾਂ 'ਚ ਵੀ ਪਾਣੀ ਆਇਆ ਕਿ ਨਹੀਂ ਬਹੁਤ ਜ਼ਿਆਦਾ ਹੋ ਗਿਆ ਥੱਲੇ ਪੁੱਟ ਕੇ ਮਾਕੀਪੁਰਤਾਸ਼ ਉਧਰ ਬਹੁਤ ਜ਼ਿਆਦਾ ਨੁਕਸਾਨ ਕੀ ਕਰਾਂਗੇ ਆਪਾਂ ਬਹੁਤ ਜ਼ਿਆਦਾ ਨੁਕਸਾਨ ਜਿੱਦੋਂ ਪਾਣੀ ਥੱਲੇ ਆਇਆ ਹਾਂਜੀ ਹਾਂਜੀ ਪਰ ਮੈਂ ਉਧਰਲੇ ਪਾਸੋਂ ਟਰੈਕਟਰ ਹਾਂਜੀ ਨਾਲ ਕਰਾਹੇ ਹਾਂਜੀ ਤੇ ਨਾਲੇ ਡੀਜ਼ਲ ਹੁੰਦੀ ਹੈ ਪੇਸ਼ ਕੀ ਆਪਾਂ ਹਿੰਮਤ ਕਰਕੇ ਸਾਰੇ ਜਿਹੜੀ ਪੱਧਰੀ ਕਰਾ ਦੇ ਪੱਧਰੀ ਕਰਾ ਦਾਂਗੇ ਹਾਂਜੀ ਹਾਂਜੀ ਸਾਰੇ ਮਿਹਗੇਗਾ ਟਰੈਕਟਰ ਦੇ ਡੀਜ਼ਲ ਉਹ ਸਾਰੀ ਸੇਵਾ ਆਪਾਂ ਲਵਾਂਗੇ ਚਲੋ ਠੀਕ ਹੈ ਜੀ ਸਾਰੇ ਕਰਾਂਗੇ 4-50 ਕਿਲਾ ਜੀ ਬਿਲਕੁਲ ਖਤਮ ਹੋ ਗਏ ਉਹ 4-50 ਕਿਲੇ ਆਪਾਂ ਜਦੋਂ ਮੌਕਾ ਆ ਜੀ ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਮਾਫ਼ ਕਰਵਾਓ ਮੈਂ ਤਾਂ ਕਹਿ ਦੂੰਗਾ ਪਰ ਤੁਹਾਨੂੰ ਪਤਾ ਹੈ ਤੁਹਾਡਾ ਕਹਿੰਦਾ ਝਾੜੂ ਵਾਲੇ ਝਾੜੂ ਵਾਲਿਆਂ ਦੀ ਸਰਕਾਰ ਹੈ ਜੇ ਪ੍ਰਮਾਤਮਾ ਮਿਹਰ ਕਰੇ ਆਪਣੀ ਬਜੰਦੀ ਆ ਤੇ ਮੈਂ ਇਸ ਪੁਰਾਣੀ ਵੀ ਕਰ ਦੂੰਗਾ ਦੇਖੀ ਉਹ ਵੀ ਕਰ ਲੋ ਪੁਲਿਸ ਜਾਨ ਗੱਲ ਸੁਵੀਰ ਸਿੰਘ ਬਾਦਲ ਅੱਜ ਪੁਵਾ ਹਲਕੇ ਦੇ ਵਿੱਚ ਪਹੁੰਚੇ ਨੇ ਔਰ ਉਹਨਾਂ ਵੱਲੋਂ ਜਿਹੜਾ ਹੈ ਹੜਪੀੜਤਾ ਦੀ ਸਾਰ ਲਈ ਗਈ ਹੈ ਸਰ ਬੜਾ ਵੱਡਾ ਨੁਕਸਾਨ ਹੋਇਆ ਇੱਥੇ ਕਾਫੀ ਜਿਆਦਾ ਜਿਹੜਾ ਬਾਜ਼ਾਰ ਵੀ ਸੀ ਇੱਥੇ ਔਰ ਲੋਕਾਂ ਦੀ ਜਿਹੜੀ ਹੈ ਹੁਣ ਟੇਕ ਹੈ ਮਦਦ ਉਹ ਤੁਹਾਡੇ ਵੱਲੋਂ ਮੰਗੀ ਗਈ ਹੈ ਦੇਖੋ ਇੱਕ ਤਾਂ ਇਮੀਡੀਏਟਲੀ ਮੈਂ ਸਾਰੇ ਕਿਸਾਨਾਂ ਤੇ ਗਰੀਬਾਂ ਨਾਲ ਗੱਲ ਕੀਤੀ ਹੈ ਉਹ ਕਹਿੰਦੇ ਜਿੰਨੇ ਸਾਡੇ ਬੈਂਕ ਤੇ ਕਰਜ਼ੇ ਹੈ ਜਿੰਨੇ ਕੋਆਪਰੇਟਿਵ ਬੈਂਕ ਤੇ ਬਣਦੇ ਉਹ ਬਿਲਕੁਲ ਉਹਨਾਂ ਨੂੰ ਮਾਫ ਕਰਨੇ ਚਾਹੀਦੇ ਸਰਕਾਰ ਨੂੰ ਬਾਕੀ ਐਸੇ ਇਲਾਕੇ ਵਿੱਚ ਬਹੁਤ ਵੱਡਾ ਨੁਕਸਾਨ ਇੱਕ ਤਾਂ ਜ਼ਮੀਨ ਦਾ ਹੋਇਆ ਸਾਰੀ ਦੁਕਾਨਾਂ ਦਾ ਹੋਇਆ ਐਦੀ ਕੰਪਨਸੇਸ਼ਨ ਇਮੀਡੀਏਟਲੀ ਮੈਂ ਹਰਾਨਾ ਹਲੇ ਤੱਕ ਕੋਈ ਕੰਪਨਸੇਸ਼ਨ ਸਰਕਾਰ ਤਰਫੋਂ ਅਨਾਉਂਸ ਨਹੀਂ ਕੀਤੀ ਗਈ ਸਰਕਾਰ ਨੂੰ ਇਮੀਡੀਏਟਲੀ ਕੰਪਨਸੇਸ਼ਨ ਅਨਾਉਂਸ ਕਰਨੀ ਚਾਹੀਦੀ ਹੈ ਤੇ ਮੈਂ ਸਾਰੇ ਕਿਸਾਨ ਭਰਾਵਾਂ ਨੂੰ ਕਹਿਦਾ ਕਿ ਜਿਸ ਦਿਨ ਪਾਣੀ ਉਹਨਾਂ ਦੇ ਜ਼ਮੀਨਾਂ ਦੇ ਲੈਵਲ 'ਤੇ ਚਲੇ ਗਿਆ ਅਸੀਂ ਆਪਣੇ ਪੰਜਾਬ ਦੇ ਵੱਖ-ਵੱਖ ਇਲਾਕਿਆਂ ਤੋਂ ਟਰੈਕਟਰ ਨਾਲ ਮਸ਼ੀਨਰੀ ਲਿਆ ਕੇ ਤੇ ਅਸੀਂ ਸੇਵਾ ਕਰਕੇ ਸਾਰੇ ਪਧਰੇ ਅਸੀਂ ਅਕਾਲੀ ਦਲ ਦਫੂ ਕਰਾਂਗੇ ਬਿਲਕੁਲ ਲੱਗੇ ਪੁਲ ਵੀ ਜਿਹੜਾ ਹੈ ਉਹ ਬਹੁਤ ਅਕਾਲੀ ਸਰਕਾਰ ਵੱਲੇ ਬੜਿਆ ਸੀ ਹੁਣ ਤੱਕ ਅਸੈਸਮੈਂਟ ਵੀ ਜਿਹਦਾ ਆਈ ਹੈ ਅਸੈਸਮੈਂਟ ਵੀ ਨਹੀਂ ਹੋਈ ਲੋਕਾਂ ਦੇ ਵਿੱਚ ਭਾਰੀ ਰੋਸ ਹੈ ਦੇਖੋ ਸਰਕਾਰ ਦਾ ਐਟ ਦਿ ਮੋਮੈਂਟ ਜਮਾਈ ਡੈਡ ਹੈ ਪਰ ਮੈਂ ਲੋਕਾਂ ਨੂੰ ਹੌਸਲਾ ਦਿੰਦਾ ਚਲੋ ਨੁਕਸਾਨ ਤਾਂ ਹੋ ਗਿਆ ਅਕਾਲੀ ਦਲ ਤਰਫੋਂ ਮੈਂ ਇਹਨਾਂ ਨੂੰ ਹਲਕੇ ਚਾਰਜ ਨਹੀਂ ਦੱਸਦਾ ਕਿਸੇ ਚੀਜ਼ ਦੀ ਲੋੜ ਹੋਏ ਸਾਨੂੰ ਮੈਨੂੰ ਟੈਲੀਫੋਨ ਕਰ ਦੇ ਨਾਲ ਦੇ ਨਾਲ ਮੈਂ ਭੇਜ ਦੂੰਗਾ ਪਰ ਜਿਹੜੀ ਇਹਨਾਂ ਦੀ ਜ਼ਮੀਨਾਂ ਵਿੱਚੋਂ ਸਿਲਟ ਚੱਲੇ ਜਾਊਗਾ ਜੇ ਪਾਣੀ ਹੋਊਗਾ ਉਹ ਸਾਰਾ ਪਧਰਾ ਅਸੀਂ ਅਕਾਲੀ ਦਲ ਕਰੂਗਾ ਇੱਕ ਸੁਖਵੀਰ ਜੀ ਬੜੀ ਆਏ ਹਾੜੀਆਂ ਜਿਹੜੀ ਜਿਹੜੀ ਸਿਲਟ ਆ ਗਈ ਹੈ ਜਿਹੜੀ ਖੇਤਾਂ ਦੇ ਵਿੱਚ ਆ ਗਈ ਹੈ ਫਿਰ ਹੁਣ ਜਦੋਂ ਇਸ ਖੇਤਾਂ ਨੂੰ ਅਗਲੀ ਫਸਲ ਵਾਸਤੇ ਤਿਆਰ ਕਰਨਾ ਇਹਦਾ ਉਪਟ ਨਹੀਂ ਪੈਣੀ ਹੈ ਜੀ ਉਹ ਵੀ ਥੋੜਾ ਜਿਹਾ ਸਰਕਾਰ ਹੋ ਗਿਆ ਮਾਈਨਿੰਗ ਦਾ ਬਾਅਦ ਵਿੱਚ ਇਹਨਾਂ ਨੇ ਕੋਈ ਫਰਕ ਨਹੀਂ ਪੈਂਦਾ ਅਕਾਲੀ ਦਲ ਅੱਗੇ ਲੱਗੂਗਾ ਜੇ ਪਰਚੇ ਕਰਨਾ ਸਾਡੇ ਤੇ ਕਰਦਣ ਅਸੀਂ ਆਪਣੇ ਟਰੈਕਟਰ ਲੈ ਕੇ ਆਵਾਂਗੇ ਤੇ ਅਸੀਂ ਆਪਣੇ ਸਾਰੇ ਮਸ਼ੀਨਰੀ ਲੈ ਕੇ ਆਵਾਂਗੇ ਤੇ ਅਸੀਂ ਕਿਸਾਨਾਂ ਦੀ ਮਦਦ ਕਰਕੇ ਸਾਰੀ ਲੈਵਲ ਜ਼ਮੀਨ ਕਰਦਾਂਗੇ ਸਰ ਆ ਮੈਂ ਆਮ ਆਦਮੀ ਪਾਰੇ ਬਗੋਖ ਨਹੀਂ ਕਰਨਾ ਦੇਖੋ ਸਾਰੇ ਸਿੰਘ ਵੀ ਪੁੰਜੇ ਹੋ ਨਹੀਂ ਮੈਂ ਸਾਰੇ ਕਿਸਾਨਾਂ ਤੇ ਗਰੀਬਾਂ ਨਾਲ ਗੱਲ ਕੀਤੀ ਹੈ ਉਹ ਕਹਿੰਦੇ ਜਿੰਨੇ ਸਾਡੇ ਬੈਂਕ ਤੇ ਕਰਜ਼ੇ ਹੈ ਜਿੰਨੇ ਕੋਆਪਰੇਟਿਵ ਬੈਂਕ ਤੇ ਬਣਜੇ ਉਹ ਬਿਲਕੁਲ ਉਹਨਾਂ ਨੂੰ ਮਾਫ ਕਰਨੇ ਚਾਹੀਦੇ ਹੈ ਸਰਕਾਰ ਨੂੰ ਬਾਕੀ ਐਸੇ ਇਲਾਕੇ ਵਿੱਚ ਬਹੁਤ ਵੱਡਾ ਨੁਕਸਾਨ ਇੱਕ ਤਾਂ ਜ਼ਮੀਨ ਦਾ ਹੋਇਆ ਸਾਰੀ ਦੁਕਾਨਾਂ ਦਾ ਹੋਇਆ ਐਦੀ ਕੰਪਨਸੇਸ਼ਨ ਇਮੀਡੀਏਟਲੀ ਮੈਂ ਹਰਾਨਾ ਹਲੇ ਤੱਕ ਕੋਈ ਕੰਪਨਸੇਸ਼ਨ ਸਰਕਾਰ ਤਰਫੋਂ ਅਨਾਉਂਸ ਨਹੀਂ ਕੀਤੀ ਗਈ ਸਰਕਾਰ ਨੂੰ ਇਮੀਡੀਏਟਲੀ ਕੰਪਨਸੇਸ਼ਨ ਅਨਾਉਂਸ ਕਰਨੀ ਚਾਹੀਦੀ ਹੈ ਤੇ ਮੈਂ ਸਾਰੇ ਕਿਸਾਨ ਭਰਾਵਾਂ ਨੂੰ ਦੱਸਦਾ ਕਿ ਜਿਸ ਦਿਨ ਪਾਣੀ ਉਹਨਾਂ ਦੇ ਜ਼ਮੀਨਾਂ ਦੇ ਲੈਵਲ ਚਲੇ ਗਿਆ ਅਸੀਂ ਆਪਣੇ ਪੰਜਾਬ ਦੇ ਵੱਖ-ਵੱਖ ਇਲਾਕਿਆਂ ਤੋਂ ਟਰੈਕਟਰ ਨਾਲ ਮਸ਼ੀਨਰੀ ਲਿਆ ਕੇ ਤੇ ਅਸੀਂ ਸੇਵਾ ਕਰਕੇ ਸਾਰੇ ਪਧਰੇ ਅਸੀਂ ਅਕਾਲੀ ਦਲ ਦਫ਼ਤਰ ਕਰਾਂਗੇ ਬਿਲਕੁਲ ਅਗੇ ਪੁਲ ਵੀ ਜਿਹੜਾ ਹੈ ਉਹ ਅਕਾਲੀ ਸਰਕਾਰ ਵੱਲੋਂ ਬੜਿਆ ਸੀ ਹੁਣ ਤੱਕ ਅਸੈਸਮੈਂਟ ਵੀ ਜਿੰਦਾ ਹੈ ਆਈ ਹੈ ਅਸੈਸਮੈਂਟ ਵੀ ਨਹੀਂ ਹੋਈ ਲੋਕਾਂ ਦੇ ਵਿੱਚ ਭਾਰੀ ਰੋਸ ਹੈ ਦੇਖੋ ਸਰਕਾਰ ਤਾਂ ਐਟ ਦ ਮੋਮੈਂਟ ਜਿਵੇਂ ਡੈਡ ਹੈ ਪਰ ਮੈਂ ਲੋਕਾਂ ਨੂੰ ਹੌਸਲਾ ਦੇਣਾ ਚਲੋ ਨੁਕਸਾਨ ਤਾਂ ਹੋ ਗਿਆ ਅਕਾਲੀ ਦਲ ਤਰਫੋਂ ਮੈਂ ਇਹਨਾਂ ਨੂੰ ਹਲਕੇ ਚਾਰਜਿੰਗ ਦੱਸਦਾ ਕਿਸੇ ਚੀਜ਼ ਦੀ ਲੋੜ ਹੋਏ ਸਾਨੂੰ ਮੈਨੂੰ ਟੈਲੀਫੋਨ ਕਰ ਦੇ ਨਾਲ ਦੇ ਨਾਲ ਮੈਂ ਭੇਜ ਦੂੰਗਾ ਪਰ ਜਿਹੜੀ ਇਹਨਾਂ ਦੀ ਜ਼ਮੀਨਾਂ ਵਿੱਚੋਂ ਸਿਲਟ ਚੱਲ ਜਾਊਗਾ ਜੋ ਪਾਣੀ ਹੋਊਗਾ ਉਹ ਸਾਰਾ ਪਦਰਾਸੀਂ ਅਕਾਲੀ ਦਲ ਕਰੂਗਾ ਇੱਕ ਸੁਵੀਰ ਜੀ ਬੜੀ ਆਏ ਹਾੜੀਆਂ ਜਿਹੜੀ ਜਿਹੜੀ ਸਿਲਟ ਆ ਗਈ ਹੈ ਜਿਹੜੀ ਖੇਤਾਂ ਦੇ ਵਿੱਚ ਆ ਗਈ ਹੈ ਫਿਰ ਹੁਣ ਜਦੋਂ ਇਸ ਖੇਤਾਂ ਨੂੰ ਅਗਲੀ ਫਸਲ ਵਾਸਤੇ ਤਿਆਰ ਕਰਨਾ ਹੈ ਤਾਂ ਉਹ ਪੁੱਟਣੀ ਪੈਣੀ ਹੈ ਜੀ ਉਹ ਵੀ ਥੋੜਾ ਜਿਹਾ ਸਰਕਾਰ ਹੋ ਗਿਆ ਮਾਈਨਿੰਗ ਦਾ ਬਾਅਦ ਵਿੱਚ ਇਹਨਾਂ ਨੇ ਕੋਈ ਫਰਕ ਨਹੀਂ ਪੈਂਦਾ ਅਕਾਲੀ ਦਲ ਅੱਗੇ ਲੱਗੂਗਾ ਜੇ ਪਰਚੇ ਕਰਨਾ ਸਾਡੇ ਦੇ ਕਰਦਨ ਅਸੀਂ ਆਪਣੇ ਟਰੈਕਟਰ ਲੈ ਕੇ ਆਵਾਂਗੇ ਤੇ ਅਸੀਂ ਆਪਣੇ ਸਾਰੇ ਮਸ਼ੀਨਰੀ ਲੈ ਕੇ ਆਵਾਂਗੇ ਤੇ ਅਸੀਂ ਕਿਸਾਨਾਂ ਦੀ ਮਦਦ ਕਰਕੇ ਸਾਰੀ ਲੈਵਲ ਜ਼ਮੀਨ ਕਰ ਦਾਂਗੇ ਬਿਲਕੁਲ ਸਰ ਆਮ ਆਮੀ ਪਾਰਟੀ ਸੋਰੀ ਕੀਤੀ ਆ ਕਿ ਦੇਖੋ ਮੈਂ ਆਮ ਆਦੀ ਵਪਾਰੀ ਬਗ ਕੁਝ ਨਹੀਂ ਕਹਿਣਾ